ਕਿਉਂਕਿ ਸ਼ਹੀਦਾਂ ਵਾਲੇ ਬਾਬਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸੀ ਤੇ ਬਹੁਤ ਸਾਰੀਆਂ ਰੌਣਕਾਂ ਸੀ, ਤੇ ਆਪਾਂ ਸੋਚਿਆ ਕਿ ਚਲੋ ਆਪਾਂ ਮੱਥਾ ਟੇਕਣ ਚੱਲੀਏ। ਤੇ ਬਾਕੀ ਆਪਾਂ ਜਾ ਰਹੇ ਸੀ ਰਸਤੇ ਵਿੱਚ, ਤੇ ਬਾਕੀ ਇੱਧਰ ਤੁਹਾਨੂੰ ਕਾਫੀ ਟਰੈਕਟਰ ਦਿਸਣਗੇ, ਬਹੁਤ ਸਾਰੇ, ਸਾਰੇ ਰਸਤੇ 'ਚ ਟਰੈਕਟਰ ਸੀ। ਇਹਨਾਂ ਦੀ ਸ਼ਾਇਦ ਕੋਈ ਮਤਲਬ ਕਿ ਹੜਤਾਲ ਹੋਵੇ ਜਾਂ ਕੁਛ ਵੀ ਇਹਨਾਂ ਦਾ ਮਤਲਬ ਕਿ ਹੈਗਾ ਸੀ। ਸਾਰੇ ਟਰੈਕਟਰਾਂ ਵਾਲੇ ਸੀ ਰਸਤੇ ਦੇ ਵਿੱਚ, ਝੰਡੀਆਂ ਲੱਗੀਆਂ ਸੀ, ਇਹ ਕਿਤੇ ਜਾਂਦੇ ਸੀ। ਤੇ ਬਹੁਤ ਜ਼ਿਆਦਾ ਇੱਥੇ ਟਰੈਫਿਕ ਸੀ, ਜ਼ਿਆਦਾ ਸਾਰੇ ਟਰੈਕਟਰ ਵਾਲੇ ਸੀ ਇੱਥੇ ਰਸਤੇ ਵਿੱਚ। ਤੁਹਾਨੂੰ ਪਤਾ ਕਿਉਂਕਿ ਕਿਸਾਨ ਜਿਹੜੇ ਜ਼ਿਆਦਾਤਰ ਧਰਨਿਆਂ 'ਤੇ ਬਹਿੰਦੇ ਆ ਜਾ ਕੇ, ਹੋ ਸਕਦਾ ਕਿਤੇ ਧਰਨਾ ਲਾਉਣਾ ਹੋਵੇ ਜਾਂ ਵੈਸੇ ਕੁਛ ਇਹਨਾਂ ਦਾ ਹੋਵੇ, ਤੇ ਸਾਰੇ ਜਾਣੇ ਜਾਂਦੇ ਸੀਗੇ। ਇਹ ਗਾਂਹ ਅੰਮ੍ਰਿਤਸਰ ਤੱਕ ਤਾਂ ਗਏ ਨਹੀਂ, ਰਸਤੇ ਦੇ ਵਿੱਚ ਗੁਮਟਾਲੇ ਤੱਕ ਇਹਨਾਂ ਇਹ ਬਾਈਪਾਸ ਉੱਧਰ ਨੂੰ ਹੋ ਗਏ ਸੀ ਸਾਰੇ ਟਰੈਕਟਰ ਤੇ ਸਾਰੇ। ਇਹਨਾਂ ਦਾ ਕੋਈ ਹੋਣੀ ਆ ਮੀਟਿੰਗ ਸ਼ਾਇਦ। ਤੇ ਬਹੁਤ ਹੀ ਇੱਥੇ ਜਾਮ ਸੀ ਰਸਤੇ ਦੇ ਵਿੱਚ। ਤੇ ਬਾਕੀ ਆਪਾਂ ਵੀ ਗਏ ਸੀ ਐਕਟਿਵਾ ਤੇ, ਤੇ ਆਪਾਂ ਗੱਡੀ ਨਹੀਂ ਲੈ ਕੇ ਗਏ ਸੀ, ਤੇ ਆਪਾਂ ਗਏ ਸੀ ਐਕਟਿਵਾ ਤੇ।
ਚਲੋ ਚੱਲੀਏ, ਪਿਆ ਕੇ ਲੈ ਕੇ ਆਈਏ।
ਥੋੜਾ ਥੋੜਾ ਟੇਸਟ ਕਰੋ ਇਹਦਾ, ਸਵਾਦ ਜੇ।
ਯੰਮੀ।
ਯਾ ਨਾਲ ਪੁਣ ਕੇ ਲਿਆਂਦਾ, ਪਰ ਉਹ ਵੀ ਨਹੀਂ ਹੈਗਾ ਇਹਦੇ ਚ, ਹਨਾ?
ਬਾਕੀ ਬਹੁਤ ਸਾਰੇ ਬਹੁਤ ਸਾਰੇ ਲੰਗਰ ਸੀ ਇੱਥੇ ਤੇ ਬਹੁਤ ਸੰਗਤਾਂ ਸੇਵਾ ਕਰਦੀਆਂ ਨੇ। ਤੁਹਾਨੂੰ ਪਤਾ ਵਾ ਕਿ ਆਪਣੇ ਪੰਜਾਬ 'ਚ ਕੋਈ ਵੀ ਗੱਲ ਹੋਵੇ। ਬਾਕੀ ਇਹ ਸ਼ਹੀਦਾਂ ਦਾ ਜਨਮ ਦਿਹਾੜਾ ਸੀ, ਗੰਨੇ ਦੀਆਂ ਟਰਾਲੀਆਂ ਸੀ ਤੇ ਜੂਸ ਸਾਰੇ ਮਤਲਬ ਕਿ ਪੀਣ ਦੇ ਸੀ। ਕਾਫੀ ਲੰਗਰ ਲੱਗੇ ਹੋਏ ਸੀ, ਕੋਈ ਪੂੜੀ ਛੋਲੇ ਜਾਂ ਬ੍ਰੈਡ ਛੋਲੇ ਜਾਂ ਚਾਹ ਪਕੌੜੇ।
ਯਾ ਥੋੜਾ ਦੇਖੀ, ਬਸ ਬਸ ਖਾ ਲਿਆ।
ਤੇ ਇੱਧਰ ਅਸੀਂ ਗੰਨੇ ਦੀਆਂ ਟਰਾਲੀਆਂ, ਰੋਹ ਦਾ ਲੰਗਰ ਸੀਗਾ ਤੇ ਲੰਗਰ ਬਹੁਤ ਜ਼ਿਆਦਾ ਸੀ ਤੇ ਸੰਗਤਾਂ ਬਹੁਤ ਜ਼ਿਆਦੀਆਂ ਸੇਵਾ ਕਰਦੀਆਂ ਨੇ ਸ਼ਰਧਾ ਦੇ ਨਾਲ ਤੇ
ਸਵਾਦ ਨਾ। ਮੈਂ ਇੰਨੇ ਜਿਹੜੇ ਇੰਨੇ ਸਾਰੇ ਔਰੇਂਜਸ ਪਏ ਹੋਏ ਵਿੱਚੋਂ ਵਿੱਚੋਂ ਕੱਢ ਲਿਆ।
ਬਹੁਤ ਜ਼ਿਆਦਾ ਲੰਗਰ ਚੱਲਦੇ ਆ।
ਹਾਂਜੀ।
ਬਾਕੀ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦੀਆਂ ਸੰਗਤਾਂ ਪਹੁੰਚੀਆਂ ਸੀ ਤੇ ਬਹੁਤ ਜ਼ਿਆਦਾ ਭੀੜ ਸੀ ਤੇ ਕਾਫੀ ਸੰਗਤਾਂ ਸੀ ਤੇ ਸੇਵਾ ਵੀ ਬਹੁਤ ਕਰਦੀਆਂ ਨੇ।
ਹਾਂ ਨਹੀਂ ਮੰਮੀ, ਮੇਰੀ ਗੱਲ ਸੁਣ।
ਬਾਬਾ ਜੀ ਦੇ ਜਨਮ ਦਿਹਾੜੇ ਤੇ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਸੀ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਸੀ, ਬਹੁਤ ਸਾਰੀਆਂ ਸੰਗਤਾਂ ਸੇਵਾ ਵੀ ਕਰਦੀਆਂ ਸੀ, ਕਰਦੀਆਂ ਨੇ। ਤੇ ਬਾਕੀ ਸਾਡੇ ਪੰਜਾਬ 'ਚ ਲੰਗਰ ਵੀ ਬਹੁਤ ਲੱਗਦੇ ਨੇ। ਇੱਥੇ ਵੀ ਲੰਗਰ ਲੱਗੇ ਹੋਏ ਸੀ ਤੇ ਆਪਾਂ ਰੁਕ ਕੇ ਚਾਹ ਦਾ ਲੰਗਰ, ਚਾਹ ਪੀਤੀ ਸੀ ਆਪਾਂ ਤੇ ਚਾਹ ਨਾਲ ਫੁੱਲ ਵੜੀਆਂ ਸੀ ਸ਼ਾਇਦ। ਬਹੁਤ ਜ਼ਿਆਦਾ ਰੌਣਕ ਸੀ। ਵੈਸੇ ਵੀ ਸੰਡੇ ਸੰਡੇ ਲੋਕ ਮਤਲਬ ਕਿ ਐਤਵਾਰ ਆਉਂਦੇ ਆ, ਚੁਪਹਿਰਾ ਕੱਟਦੇ, ਚੁਪਹਿਰਾ ਸਾਹਿਬ ਸਾਰੀਆਂ ਸੰਗਤਾਂ ਬੈਠੀਆਂ ਹੋਈਆਂ ਸੀ ਤੇ ਸਾਰੇ ਮਤਲਬ ਕਿ ਸੰਗਤਾਂ ਪਾਠ ਵੀ ਕਰਦੀਆਂ ਨੇ। ਬਾਕੀ ਇੱਥੇ ਵੀ ਮੈਨੂੰ ਪ੍ਰਸ਼ਾਦ ਮਿਲ ਗਿਆ ਸੀ, ਕੜਾਹ ਪ੍ਰਸ਼ਾਦ ਤੇ ਮੱਠੀ ਸੀ ਤੇ ਮੇਰੇ ਤੋਂ ਖਾਧਾ ਨਹੀਂ ਗਿਆ ਇੰਨਾ ਮਿੱਠਾ ਤੇ ਥੋੜ੍ਹਾ ਜਿਹਾ ਖਾਧਾ ਸੀ ਫਿਰ ਮੈਂ। ਤੇ ਜਦੋਂ ਆਪਾਂ ਅੰਦਰ ਜਾਣਾ ਸੀ ਦਰਸ਼ਨ ਕਰਨ ਤੇ ਇੱਥੇ ਬਹੁਤ ਜ਼ਿਆਦਾ ਭੀੜ ਸੀ।
ਤੇ ਜਿਵੇਂ ਆਪਾਂ ਦਰਬਾਰ ਸਾਹਿਬ ਅੰਦਰ ਜਾਂਦੇ ਆ ਤੇ ਰੋਕ ਰੋਕ ਕੇ ਸੰਗਤਾਂ ਨੂੰ ਲੰਘਾਉਂਦੇ ਆ, ਬਸ ਐਵੇਂ ਹੀ ਗੱਲ ਬਣੀ ਸੀ ਤੇ ਐਵੇਂ ਆਪਾਂ ਨੂੰ ਰੋਕ ਰੋਕ ਕੇ ਥੋੜੀ ਦੇਰ ਬਾਅਦ ਲੰਘਾਇਆ ਸੀਗਾ ਸੇਵਾਦਾਰਾਂ ਨੇ, ਤੇ ਐਵੇਂ ਰੋਕ ਰੋਕ ਕੇ ਕਾਫੀ ਟਾਈਮ ਲੱਗ ਗਿਆ ਸੀ, ਭੀੜ 'ਚ ਖਲੋਤੇ ਰਹੇ ਸੀ ਤੇ ਬਾਕੀ ਆਪਣੀ ਵਾਰੀ ਜ਼ਰੂਰ ਆ ਗਈ ਸੀ। ਤੇ ਫਿਰ ਆਪਾਂ ਲਿਆ ਪ੍ਰਸ਼ਾਦ, ਬਾਬਾ ਜੀ ਦੇ ਪ੍ਰਸ਼ਾਦ ਕਰਵਾਇਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਰੌਣਕ ਸੀ ਤੇ ਬਹੁਤ ਸੰਗਤਾਂ ਆਉਂਦੀਆਂ ਨੇ ਐਤਵਾਰ।
ਹਾਂਜੀ, ਬਹੁਤ ਸਾਰੀਆਂ ਰੌਣਕਾਂ ਸੀ ਤੇ ਬਹੁਤ ਸਾਰੀ ਸੰਗਤ ਆਈ ਸੀ ਦਰਸ਼ਨਾਂ ਨੂੰ ਤੇ ਕਾਫੀ ਸੰਗਤ ਆਉਂਦੀ ਆ ਦੂਰੋਂ ਦੂਰੋਂ। ਤੇ ਬਾਕੀ ਆਪਾਂ ਵੀ ਲਾਈਨ 'ਚ ਲੱਗੇ ਹੋਏ ਸੀ ਤੇ ਬਹੁਤ ਜ਼ਿਆਦਾ ਭੀੜ ਸੀ, ਮਤਲਬ ਕਿ ਆਪਾਂ ਟਾਈਮ ਤੁਸੀਂ ਦੇਖ ਸਕਦੇ ਹੋ ਦੋ ਪਚਵੰਜਾ, ਤਿੰਨ ਵਜੇ ਆਪਾਂ ਉੱਥੇ ਖਲੋਤੇ ਸੀਗੇ ਤੇ ਬਾਬੇ ਦੇ ਦਰਸ਼ਨਾਂ ਨੂੰ। ਤੇ ਚਲੋ ਜੀ, ਬਹੁਤ ਵਧੀਆ ਲੱਗਾ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਬਾਕੀ ਬਹੁਤ ਜ਼ਿਆਦਾ ਰੌਣਕਾਂ ਸੀ ਤੇ ਬਹੁਤ ਸੋਹਣਾ ਸਜਿਆ ਹੋਇਆ ਸੀਗਾ। ਤੇ ਬਾਬਾ ਦੀਪ ਸਿੰਘ, ਬਾਬਾ ਸ਼ਹੀਦਾਂ ਵਾਲੇ ਜੀ ਦਾ ਗੁਰਦੁਆਰਾ ਬਹੁਤ ਸੋਹਣਾ ਸਜਾਇਆ ਹੋਇਆ ਸੀ। ਉਸ ਤੋਂ ਬਾਅਦ ਆਪਾਂ ਆ ਗਏ ਸੀ ਲੰਗਰ ਛਕਣ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਤੇ ਫਿਰ ਆਪਾਂ ਛਕਿਆ ਲੰਗਰ ਤੇ ਫਿਰ ਆਪਾਂ ਲੰਗਰ ਛਕ ਕੇ ਚੱਲ ਪਏ ਆਪਾਂ। ਤੇ ਫਿਰ ਆਪਾਂ ਆ ਗਏ ਵਿੱਚੋਂ ਸ਼ਹੀਦਾਂ ਸਾਹਿਬ ਦੇ ਵਿੱਚੋਂ ਰਸਤਾ ਹੈ ਦਰਬਾਰ ਸਾਹਿਬ ਦਾ, ਤੁਹਾਨੂੰ ਪਤਾ ਹੋਣਾ ਜਿਹੜੇ ਜਿਹੜੇ ਜਾਂਦੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਹਰ ਦਾ, ਮਤਲਬ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਉਹ ਉੱਥੋਂ ਦਾ ਰਸਤਾ ਹੈ। ਤੇ ਆਪਾਂ ਦਰਬਾਰ ਸਾਹਿਬ ਨਹੀਂ ਜਾਇਆ ਗਿਆ ਤੇ ਬਹੁਤ ਸਾਰਾ ਰਸ਼ ਸੀ। ਉਸ ਤੋਂ ਬਾਅਦ ਖਾਧੀ ਆਪੀ ਸੋ ਆਪਾਂ ਸੋਫਟੀ ਖਾਧੀ ਤੇ ਬਹੁਤ ਜ਼ਿਆਦਾ ਟੇਸਟੀ ਆ। ਫਿਰ ਫਿਰ ਆਪਾਂ ਆਉਂਦੇ ਹੋਏ ਰਸਤੇ ਦੇ ਵਿੱਚ ਫਿਰ ਗਏ ਨਰਸਰੀ, ਉੱਥੋਂ ਆਪਾਂ ਕੁਛ ਮਤਲਬ ਕਿ ਲੈਣੇ ਸੀਗੇ, ਗਲ ਲੈਣੇ ਸੀ, ਮਤਲਬ ਗਮਲੇ ਲੈਣੇ ਸੀ ਤੇ ਮਿੱਟੀ ਬਹੁਤ ਜ਼ਿਆਦਾ ਪਈ ਆ ਆਪਣੇ ਕੋਲ, ਮਿਸਤਰੀ ਲੱਗੇ ਹੋਏ ਸੀ ਤੇ ਆਪਾਂ ਲਾਉਣੇ ਆ ਵਿੱਚ ਫੁੱਲ ਬੂਟੇ ਲਾਉਣੇ ਆ ਤੇ ਆਪਾਂ ਪਤਾ ਕਰਨ ਗਏ ਸੀ ਤੇ ਬਹੁਤ ਸੋਹਣੀ ਸੀ, ਮਤਲਬ ਕਿ ਸਾਰੇ ਇੱਥੇ ਫੁੱਲ ਫਲ ਸਭ ਸੋਹਣੇ ਸੀਗੇ ਤੇ ਫਿਰ ਆਪਾਂ ਪਤਾ ਕਰਕੇ ਆ ਗਏ ਸੀ। ਤੇ ਆਪਾਂ ਫਿਰ ਉਸ ਤੋਂ ਬਾਅਦ ਆਪਾਂ ਗੱਡੀ 'ਤੇ ਲੈ ਕੇ ਆਏ ਸੀ ਗਮਲੇ।
ਕਿਉਂਕਿ ਆਪਾਂ ਗਮਲਿਆਂ ਦੇ ਵਿੱਚ ਬਹੁਤ ਸਾਰੇ ਮਤਲਬ ਖਾਣ ਪੀਣ ਵਾਲੇ ਮਤਲਬ ਸਬਜ਼ੀਆਂ ਵੀ ਲਾ ਸਕਦੇ, ਸਭ ਕੁਝ ਲਾ ਸਕਦੇ। ਫਿਰ ਆਪਾਂ ਰਸਤੇ ਦੇ ਵਿੱਚ ਔਰੇਂਜ ਜੂਸ ਪੀਤਾ ਅਤੇ ਬਾਕੀ ਪੈਕ ਵੀ ਕਰਵਾਇਆ, ਕਿਉਂਕਿ ਬੱਚੇ ਕਹਿੰਦੇ ਸੀ ਲੈ ਕੇ ਆਇਓ, ਅਤੇ ਆਪਾਂ ਆਪਾਂ ਉੱਥੇ ਖਲੋ ਕੇ ਪੀ ਲਿਆ ਸੀ ਅਤੇ ਫਿਰ ਬੱਚਿਆਂ ਵਾਸਤੇ ਘਰ ਲੈ ਕੇ ਆ ਗਏ ਸੀ। ਅਤੇ ਬੱਚਿਆਂ ਬੱਚੇ ਨਹੀਂ ਸੀ ਆਏ, ਉਹ ਕਹਿੰਦੇ ਆਪਾਂ ਨਹੀਂ ਜਾਣਾ, ਅਤੇ ਆਪਾਂ ਤਾਂ ਕਰਕੇ ਐਕਟਿਵਾ 'ਤੇ ਗਏ ਸੀ, ਨਹੀਂ ਤਾਂ ਆਪਾਂ ਗੱਡੀ 'ਤੇ ਜਾਣਾ ਸੀ, ਅਤੇ ਬੱਚੇ ਮੰਨੇ ਨਹੀਂ ਸੀ। ਅਤੇ ਚਲੋ ਬਾਕੀ ਵਧੀਆ ਸੀ, ਨਹੀਂ ਗਏ।
ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਅਤੇ।
ਭੀੜ ਭੜੱਕਾ ਕਾਫੀ ਰਸ਼ ਸੀਗਾ, ਕਈਆਂ ਦੇ ਬੱਚੇ ਵੀ ਮਤਲਬ ਮਾਂ ਪਿਓ ਤੋਂ ਪਾਸੇ ਹੋ ਗਏ ਸੀ, ਅਤੇ ਇਸ ਕਰਕੇ ਭੀੜ ਭੜੱਕੇ 'ਚ ਜਾਣਾ ਵੀ ਬਹੁਤ ਔਖਾ ਬੱਚਿਆਂ ਨੂੰ ਲੈ।